ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੌਮਾਂਤਰੀ ਮਹਿਲਾ ਦਿਵਸ ਦੇ ਮੌਕੇ ਤੇ ਲੜਕੀਆਂ ਦੇ ਲਈ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਖਾਲਸਾ ਕਾਲਜ ਫਾਰ ਵੂਮਨ ਅੰਮ੍ਰਿਤਸਰ ਦੇ ਵਿੱਚ ਕੌਮਾਂਤਰੀ ਮਹਿਲਾ ਦਿਵਸ ਦੇ ਮੌਕੇ ਤੇ ਆਯੋਜਿਤ ਪ੍ਰੋਗਰਾਮ ਵਿੱਚ ਭਗਵੰਤ ਸਿੰਘ ਮਾਨ ਨੇ ਇਸ ਦਾ ਐਲਾਨ ਕੀਤਾ ਹੈ। ਫਾਇਰ ਵਿਭਾਗ ਦੇ ਵਿੱਚ ਹੁਣ ਲੜਕੀਆਂ ਵੀ ਨੌਕਰੀ ਕਰ ਸਕਦੀਆਂ ਹਨ। ਇਹ ਜਾਣਕਾਰੀ ਭਗਵੰਤ ਸਿੰਘ ਮਾਨ ਨੇ ਇੱਕ ਆਯੋਜਿਤ ਪ੍ਰੋਗਰਾਮ ਦੇ ਦੌਰਾਨ ਦਿੱਤੀ ਹੈ ਕਿ ਫਾਇਰ ਵਿਭਾਗ ਦੇ ਵਿੱਚ ਲੜਕੀਆਂ ਨੂੰ ਨੌਕਰੀ ਦੇਣ ਵਾਲਾ ਪੰਜਾਬ ਪਹਿਲਾ ਸੂਬਾ ਬਣ ਗਿਆ ਹੈ ਤੇ ਉਹਨਾਂ ਨੇ ਲੜਕੀਆਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਹੁਣ ਲੜਕੀਆਂ ਵੀ ਫਾਇਰ ਵਿਭਾਗ ਦੇ ਵਿੱਚ ਨੌਕਰੀ ਲਈ ਅਪਲਾਈ ਕਰ ਸਕਦੀਆਂ ਹਨ। ਇਸ ਵਿਭਾਗ ਦੇ ਵਿੱਚ ਨੌਕਰੀ ਦੇ ਲਈ ਕੁਝ ਬਦਲਾਅ ਕੀਤੇ ਗਏ ਹਨ, ਜੋ ਭਗਵੰਤ ਸਿੰਘ ਮਾਨ ਨੇ ਵਿਧਾਨ ਸਭਾ ਦੇ ਵਿੱਚ ਪਾਸ ਕਰਵਾਉਣ ਤੋਂ ਬਾਅਦ ਉਹਨਾਂ ਦੀ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਫਿਜ਼ੀਕਲ ਟੈਸਟ ਦੇ ਲਈ ਪਹਿਲਾਂ ਲੜਕੇ ਤੇ ਲੜਕੀਆਂ ਦੇ ਲਈ 60 ਕਿਲੋ ਭਾਰ ਚੁੱਕਣਾ ਜ਼ਰੂਰੀ ਸੀ, ਪਰ ਹੁਣ ਲੜਕੀਆਂ ਦੇ ਲਈ ਜੋ ਭਾਰ ਚੁੱਕਣ ਦੀ ਸੀਮਾ ਹੈ ਉਹ 60 ਕਿਲੋ ਤੋਂ ਘਟਾ ਕੇ 40 ਕਿਲੋ ਕਰ ਦਿੱਤੀ ਗਈ ਹੈ। ਕੱਦ ਦੀ ਲੰਬਾਈ ਨੂੰ ਲੈ ਕੇ ਵੀ ਕੁਝ ਇਸ ਦੇ ਵਿੱਚ ਬਦਲਾਅ ਕੀਤੇ ਗਏ ਹਨ। ਲੜਕੇ ਅਤੇ ਲੜਕੀਆਂ ਲਈ ਪਹਿਲਾਂ ਕੱਦ ਦੀ ਲੰਬਾਈ 5 ਫੁੱਟ 7 ਇੰਚ ਰੱਖੀ ਗਈ ਸੀ, ਪਰ ਹੁਣ ਲੜਕੀਆਂ ਦੇ ਲਈ ਕੱਦ ਦੀ ਸੀਮਾ, ਕੱਦ ਦੀ ਲੰਬਾਈ ਘਟਾ ਕੇ 5 ਫੁੱਟ 3 ਇੰਚ ਕਰ ਦਿੱਤੀ ਗਈ ਹੈ। ਭਗਵੰਤ ਸਿੰਘ ਮਾਨ ਨੇ ਇਸ ਗੱਲ ਦੀ ਜਾਣਕਾਰੀ ਦਿੱਤੀ ਕਿ ਪੰਜਾਬ ਪਹਿਲਾ ਸੂਬਾ ਬਣ ਗਿਆ ਹੈ ਜੋ ਕਿ ਫਾਇਰ ਵਿਭਾਗ ਦੇ ਵਿੱਚ ਲੜਕੀਆਂ ਨੂੰ ਨੌਕਰੀ ਦੇਵੇਗਾ।